ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਤੋਂ ਦਾਸ ਨੇ ਆਪ ਜੀ ਨਾਲ ਵਰਤ ਵਿਸ਼ੇ ਦੀ ਵਿਚਾਰ ਕਰਨੀ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਕੱਲ੍ਹ ਅਸੀਂ ਬੇਸਿਕਲੀ ਇਹ ਸਮਝਿਆ ਸੀ ਵੀ ਵਰਤ ਦਾ ਕਨਸੈਪਟ ਕੀ ਹੈ, ਕੀ ਵਿਚਾਰਧਾਰਾ ਹੈ ਵਰਤ ਦੀ। ਬ੍ਰਾਹਮਣੀ ਵਿਚਾਰਧਾਰਾ ਹੈ, ਜਿਹਦੇ ਵਿੱਚ ਇਹ ਸਮਝਿਆ ਜਾਂਦਾ ਕਿ ਭੁੱਖੇ ਰਹਿਣ ਨਾਲ ਪਰਮੇਸ਼ਰ ਪ੍ਰਸੰਨ ਹੋ ਜਾਏਗਾ, ਦੇਵੀ ਦੇਵਤੇ ਪ੍ਰਸੰਨ ਹੋ ਜਾਣਗੇ, ਸਾਨੂੰ ਫਲ ਦੇ ਦੇਣਗੇ। ਜਿਹੋ ਜਿਹੇ ਦੇਵੀ ਦੇਵਤੇ ਦਾ ਵਰਤ ਰੱਖਾਂਗੇ, ਉਹਦੇ ਨਾਂ 'ਤੇ ਵਰਤ ਰੱਖਾਂਗੇ, ਉਹੋ ਜਿਹਾ ਉਸ ਦੇਵੀ ਦੇਵਤੇ ਕੋਲੋਂ ਸਾਨੂੰ ਪ੍ਰਾਪਤੀ ਹੋ ਜਾਏਗੀ। ਇਹ ਭਰਮ ਜਾਲ ਬ੍ਰਾਹਮਣ ਵੱਲੋਂ ਫੈਲਾਇਆ ਗਿਆ। ਅਸਲ ਦੇ ਵਿੱਚ ਵੀ ਜਿਹੜਾ ਮੈਂ ਬਾਰ-ਬਾਰ ਗੱਲ ਕਰਨਾ, ਬ੍ਰਾਹਮਣ ਵੱਲੋਂ ਸਮਾਜ ਨੂੰ ਇੱਕ ਕਮਜ਼ੋਰ ਬੁਜ਼ਦਿਲ ਸਮਾਜ ਬਣਾਇਆ ਗਿਆ ਤਾਂ ਕਿ ਹਰ ਗੱਲ ਤੋਂ ਡਰਦਾ ਰਹੇ, ਔਰ ਡਰ ਦਾ ਇਲਾਜ ਜਿਹੜਾ ਬ੍ਰਾਹਮਣ ਕੋਲ ਹੈ। ਅਗਰ ਉਹਦੇ ਅੰਦਰ ਡਰ ਨਹੀਂ ਪੈਦਾ ਹੋਏਗਾ ਤੇ ਬ੍ਰਾਹਮਣ ਕੋਲ ਨਹੀਂ ਜਾਏਗਾ। ਇਹ ਜਿੰਨੇ ਕਰਮ ਕਾਂਡ ਨੇ ਉਹਦੇ ਵਿੱਚੋਂ ਹੀ ਪੈਦਾ ਹੋਏ ਨੇ, ਉਸੇ ਵਿਚਾਰਧਾਰਾ ਚੋਂ, ਉਸ ਮੈਂ ਕਹਾਂ ਸਾਜ਼ਿਸ਼ ਦੇ ਵਿੱਚੋਂ ਪੈਦਾ ਹੋਏ ਨੇ। ਅੱਜ ਜਿਹੜਾ ਭਾਗ ਮੈਂ ਆਪ ਜੀ ਨਾਲ ਸ਼ੁਰੂ ਦੇ ਵਿੱਚ ਵਿਚਾਰਨ ਲੱਗਾ ਸਭ ਤੋਂ ਪਹਿਲਾਂ, ਉਹ ਹੈ ਕਿ ਅੰਨ ਦਾ ਤਿਆਗ ਕਰਨ ਬਾਰੇ ਗੁਰਬਾਣੀ ਦਾ ਕੀ ਫਰਮਾਨ ਹੈ। ਇੱਥੇ ਇਹ ਵੀ ਦੋ ਭਾਗਾਂ 'ਚ ਮੈਂ ਵਿਚਾਰਾਂਗਾ। ਕਰਮ ਕਾਂਡ ਦੇ ਤੌਰ 'ਤੇ ਅੰਨ ਤਿਆਗਣਾ, ਵਰਤ ਰੱਖਣਾ, ਵੈਸੇ ਅੰਨ ਦਾ ਤਿਆਗ ਕਰਨਾ, ਇਹਨਾਂ ਵਿੱਚ ਵੀ ਥੋੜ੍ਹਾ ਜਿਹਾ ਫਰਕ ਹੈ, ਸੂਖਮ ਫਰਕ ਹੈ। ਅੱਜ ਪਹਿਲਾਂ ਅਸੀਂ ਇਹੀ ਸਮਝਾਂਗੇ ਕਿ ਅੰਨ ਦਾ ਤਿਆਗ ਕਰਨ ਬਾਰੇ ਗੁਰਬਾਣੀ ਦਾ ਕੀ ਫਰਮਾਨ ਹੈ, ਕੀ ਕਹਿੰਦੀ ਹੈ ਗੁਰਬਾਣੀ ਅੰਨ ਦਾ ਤਿਆਗ ਕਰਨ ਬਾਰੇ। ਸਭ ਤੋਂ ਪਹਿਲਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿੱਥੇ ਮੇਰੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਅੰਨ ਨਾ ਖਾਹੇ ਦੇਹੀ ਦੁੱਖ ਦੀਜੈ, ਬਿਨ ਗੁਰ ਗਿਆਨ ਤ੍ਰਿਪਤ ਨਹੀਂ ਥੀਜੈ। ਤੂੰ ਸਮਝਦਾ ਕਿ ਅੰਨ ਦਾ ਤਿਆਗ ਕਰਕੇ ਤੂੰ ਮਨ ਨੂੰ ਟਿਕਾ ਦੇ ਵਿੱਚ ਲੈ ਆਏਗਾ। ਸਤਿਗੁਰੂ ਨੇ ਇੱਕ ਫੈਸਲਾ ਦਿੱਤਾ, ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਮਨ ਨੂੰ ਬੰਨ੍ਹਣਾ, ਮਨ ਨੂੰ ਟਿਕਾਉਣਾ ਗੁਰੂ ਦੇ ਗਿਆਨ ਨੇ। ਗਿਆਨ ਨੇ ਕਿਹੜੇ? ਗੁਰੂ ਦੇ ਗਿਆਨ ਨੇ, ਗੁਰੂ ਗ੍ਰੰਥ ਸਾਹਿਬ ਜੀ ਦੇ ਗਿਆਨ ਨੇ। ਤੇ ਛੱਡ ਕੇ ਬਹਿ ਗਿਆ ਅੰਨ, ਅੰਨ ਨਾ ਖਾਹੇ ਦੇਹੀ ਦੁੱਖ ਦੀਜੈ, ਕੁਝ ਨਹੀਂ ਪ੍ਰਾਪਤੀ ਸਿਵਾਏ ਇਸ ਦੇ ਕਿ ਤੇ ਸਰੀਰ ਨੂੰ ਕਸ਼ਟ ਦੇਵੇਂਗਾ ਜਾਂ ਦੇ ਰਿਹਾ। ਜੇ ਤਿਆਗ ਕਰੇਗਾ ਅੰਨ ਦਾ ਤੇ ਦੇਵੇਂਗਾ, ਹੋਰ ਕੋਈ ਪ੍ਰਾਪਤੀ ਨਹੀਂ। ਜੇ ਤੂੰ ਕਵੇਂ ਵੀ ਉਹਦੇ ਨਾਲ ਤੇਰਾ ਜੀਵਨ ਟਿਕਾ ਦੇ ਵਿੱਚ ਆ ਜਾਏਗਾ, ਤੂੰ ਤ੍ਰਿਪਤ ਹੋ ਜਾਏਗਾ, ਤੂੰ ਰੱਜ ਜਾਏਗਾ, ਤੇਰੀਆਂ ਵਾਸ਼ਨਾਵਾਂ ਖਤਮ ਹੋ ਜਾਣਗੀਆਂ, ਸੰਸਾਰਿਕ ਭੁੱਖ ਤੇਰੀ ਖਤਮ ਹੋ ਜਾਏਗੀ, ਨਹੀਂ ਹੋਣੀ, ਤ੍ਰਿਪਤ ਨਹੀਂ ਥੀਜੈ, ਅੰਨ ਨਾ ਖਾਹੇ ਦੇਹੀ ਦੁੱਖ ਦੀਜੈ। ਬਸ ਇਹੀ ਹੈ ਪ੍ਰਾਪਤੀ ਕਿ ਆਪਣੇ ਸਰੀਰ ਨੂੰ ਕਸ਼ਟ ਦੇਵੇਂਗਾ, ਜਿੰਨਾ ਵੱਧ ਤੋਂ ਵੱਧ ਤੂੰ ਦੇ ਸਕਣਾ, ਉਹ ਜਿੰਨਾ ਤਿਆਗ ਕਰੇਗਾ ਓਨਾ ਕਸ਼ਟ ਹੋਏਗਾ।
ਅੱਜ ਦਾ ਦੂਸਰਾ ਪ੍ਰਮਾਣ ਵੀ ਗੁਰੂ ਨਾਨਕ ਸਾਹਿਬ ਜੀ ਦਾ ਹੀ ਉਚਾਰਨ ਕੀਤਾ ਹੋਇਆ, ਜਿੱਥੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਅੰਨ ਨਾ ਖਾਇਆ ਸਾਦ ਗਵਾਇਆ, ਬਹੁ ਦੁੱਖ ਪਾਇਆ ਦੂਜਾ ਪਾਇਆ। ਅਕਾਲ ਪੁਰਖ ਨੇ ਕੁਦਰਤ ਦੇ ਅਟਲ ਨੇਮ ਬਣਾਏ ਨੇ। ਉਹਨਾਂ ਨੇਮਾਂ ਦੇ ਵਿੱਚ ਮਨੁੱਖ ਦਾ ਰੋਜ਼ ਅੰਨ ਪਾਣੀ ਛਕਣਾ ਲਾਜ਼ਮੀ ਹੈ। ਜਿਸ ਵੇਲੇ ਸਾਡੇ ਇਹ ਵਿਚਾਰਧਾਰਾ ਬਣਦੀ ਹੈ, ਸਭ ਤੋਂ ਪਹਿਲੀ ਗੱਲ ਤੇ ਕਿ ਅਸੀਂ ਕੁਦਰਤ ਦੇ ਅਟਲ ਨੇਮਾਂ ਤੋਂ ਤੋੜ ਰਹੇ ਹਾਂ, ਉਸ ਤੋਂ ਬਾਹਰ ਜਾ ਰਹੇ ਹਾਂ। ਉਸ ਤੋਂ ਬਾਹਰ ਜਾ ਰਹੇ ਹਾਂ ਮਤਲਬ ਅਕਾਲ ਪੁਰਖ ਨੂੰ ਭੁੱਲ ਕੇ ਕਿਸੇ ਦੂਜੇ ਵੱਲ ਜਾ ਰਹੇ ਹਾਂ, ਮਾਇਆ ਦੇ ਚੱਕਰ ਦੇ ਵਿੱਚ ਗੁਆਚ ਰਹੇ ਹਾਂ। ਤੇ ਜਿਸ ਵੇਲੇ ਅਕਾਲ ਪੁਰਖ ਨੂੰ ਭੁੱਲ ਕੇ ਉਹਦੇ ਅਟਲ ਨੇਮਾਂ ਚੋਂ ਬਾਹਰ ਜਾ ਕੇ ਅਸੀਂ ਕੋਈ ਵੀ ਕੰਮ ਕਰਾਂਗੇ ਤੇ ਦੁੱਖ ਹੀ ਦੁੱਖ ਮਿਲੇਗਾ, ਸੁੱਖ ਨਹੀਂ ਮਿਲ ਸਕਦਾ। ਸੁਖ ਨਾਹੀ ਰੇ ਹਰ ਨਾਮ ਬਿਨਾ, ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੈ ਰੋਗ। ਜਿਸ ਵੇਲੇ ਅਕਾਲ ਪੁਰਖ ਦੇ ਅਟਲ ਨੇਮਾਂ ਚੋਂ ਬਾਹਰ ਜਾਣਾ ਦਾ ਮਤਲਬ ਇਹ ਹੈ ਕਿ ਅਸੀਂ ਅਕਾਲ ਪੁਰਖ ਨੂੰ ਭੁੱਲ ਗਏ ਹਾਂ। ਅਕਾਲ ਪੁਰਖ ਨੂੰ ਯਾਦ ਕਰਨ ਦਾ ਮਤਲਬ ਹੀ ਇਹ ਹੈ ਕਿ ਅਕਾਲ ਪੁਰਖ ਦੇ ਅਟਲ ਨੇਮਾਂ 'ਚ ਜੀਵਨ ਬਤੀਤ ਕਰਨਾ। ਉਹਨੇ ਅਟਲ ਨੇਮ ਬਣਾਇਆ ਕਿ ਰੋਜ਼ ਸਰੀਰ ਨੂੰ ਭੋਜਨ ਚਾਹੀਦਾ, ਵੱਧ ਚਾਹੀਦਾ, ਘੱਟ ਚਾਹੀਦਾ। ਇਹਦੇ 'ਚ ਇੱਕ ਗੱਲ ਸਮਝਣ ਵਾਲੀ ਹੈ, ਸਰੀਰ ਨੂੰ ਭੋਜਨ ਚਾਹੀਦਾ ਜ਼ਿੰਦਾ ਰਹਿਣ ਵਾਸਤੇ, ਭਾਵ ਜੀਣ ਵਾਸਤੇ ਖਾਣਾ। ਉੱਥੇ ਗਲਤ ਕਦੋਂ ਹੋ ਜਾਂਦਾ ਹੈ? ਅਸੀਂ ਖਾਣ ਵਾਸਤੇ ਜੀਣ ਲੱਗ ਪੈਂਦੇ ਹਾਂ। ਵੀ ਜਿੰਨਾ ਵੱਧ ਤੋਂ ਵੱਧ ਮਿਲਦਾ ਖਾ ਲਓ, ਆਹ ਵੀ ਖਾ ਲਓ, ਉਹ ਵੀ ਖਾ ਲਓ, ਜ਼ੁਬਾਨ ਦੇ ਏਡੇ ਚਸਕੇ। ਔਰ ਭੋਜਨ ਛਕਣ ਦੇ ਵਾਸਤੇ ਇੱਕ ਹੋਰ ਬੜੀ ਜ਼ਰੂਰੀ ਚੀਜ਼ ਹੁੰਦੀ ਹੈ ਕਿ ਭੋਜਨ ਦੇ ਵਿੱਚ ਰਸ ਹੁੰਦਾ ਹੈ, ਸਵਾਦ ਹੁੰਦਾ ਹੈ। ਜਿਸ ਵੇਲੇ ਤੂੰ ਅੰਨ ਦਾ ਤਿਆਗ ਕਰਦਾ, ਅੰਨ ਨਾ ਖਾਇਆ, ਉਹ ਸਵਾਦ ਗਵਾ ਲੈਣਾ। ਚਸਕੇ ਦੇ ਵਿੱਚ ਤੇ ਸਵਾਦ ਦੇ ਵਿੱਚ ਫਰਕ ਹੈ। ਇਹ ਸੂਖਸ਼ਮ ਜਿਹਾ ਫਰਕ ਹੈ ਜਿਹੜਾ ਸਮਝਣਾ ਬਹੁਤ ਜ਼ਰੂਰੀ ਹੈ। ਚਸਕਾ ਲਾ ਲੈਣਾ ਕਿ ਹੋਰ ਮਿਲ ਜਾਏ, ਆਹ ਚੀਜ਼ ਹੋਰ ਖਾ ਲਵਾਂ, ਉਹਦੇ ਬਗੈਰ ਰਹਿ ਨਾ ਸਕਣਾ, ਉਹ ਹੈ ਚਸਕਾ ਲੱਗਣਾ। ਪਰ ਭੋਜਨ ਦਾ ਇੱਕ ਕੁਦਰਤੀ ਸਵਾਦ ਹੈ, ਉਹ ਤਾਂ ਮਿਲਣਾ ਹੀ ਮਿਲਣਾ।
ਹਰ ਭੋਜਨ ਦਾ ਇੱਕ ਆਪਣਾ ਸਵਾਦ ਹੈ, ਆਪਣਾ ਇੱਕ ਰਸ ਹੈ, ਜਿਹਨੂੰ ਅਸੀਂ ਆਮ ਤੌਰ ਤੇ ਅੰਗਰੇਜ਼ੀ 'ਚ ਟੇਸਟ ਕਹਿ ਦਿੰਦੇ ਹਾਂ। ਤੇ ਜੇ ਅੰਨ ਦਾ ਤਿਆਗ ਕਰਤਾ ਤੇ ਉਹ ਵੀ ਗੁਆਚ ਗਿਆ। ਇਸ ਕਰਕੇ ਸਤਿਗੁਰੂ ਨੇ ਫੈਸਲਾ ਦਿੱਤਾ, ਅੰਨ ਨਾ ਖਾਇਆ ਸਾਦ ਗਵਾਇਆ। ਇਹ ਕਿਉਂ ਹੋ ਗਿਆ? ਦੂਜਾ ਭਾਇਆ। ਤੇ ਜਿਸ ਵੇਲੇ ਦੂਜਾ ਭਾਇਆ ਹੋ ਗਿਆ ਤੇ ਫਿਰ ਕੀ ਹੋਏਗਾ? ਬਹੁਤ ਦੁੱਖ ਪਾਇਆ, ਬਹੁਤ ਦੁੱਖ ਪਾਇਆ, ਦੂਜਾ ਭਾਇਆ। ਜਦੋਂ ਅਸੀਂ ਅਕਾਲ ਪੁਰਖ ਦੇ ਅਟਲ ਨੇਮਾਂ 'ਚ ਜੀਵਨ ਬਤੀਤ ਕਰਾਂਗੇ ਤੇ ਉਸ ਨੇਮ ਦਾ ਭਾਗ ਹੈ ਰੋਜ਼ ਭੋਜਨ ਛਕਣਾ, ਸਰੀਰ ਦੇ ਲੋੜ ਦੇ ਮੁਤਾਬਕ ਉਹਨੂੰ ਚੱਲਦਾ ਰੱਖਣ ਵਾਸਤੇ, ਤੰਦਰੁਸਤ ਰੱਖਣ ਵਾਸਤੇ। ਗੱਲ ਬੜੀ ਸਮਝਣ ਵਾਲੀਆਂ ਨੇ, ਤਾਂ ਹੀ ਇਸ ਭਰਮ ਜਾਲ ਚੋਂ ਨਿਕਲ ਸਕਾਂਗੇ। ਅਦਰਵਾਈਜ਼ ਬ੍ਰਾਹਮਣ ਦਾ ਫੈਲਾਇਆ ਹੋਇਆ ਭਰਮ ਜਾਲ ਬਹੁਤ ਮਜ਼ਬੂਤ ਹੈ, ਬੜੀ ਛੇਤੀ ਖਿੱਚਦਾ ਆਪਣੇ ਵੱਲ। ਔਰ ਇੱਕ ਮੈਂ ਬੇਨਤੀ ਕਰਾਂ, ਜਿਹੜੀ ਚੀਜ਼ ਬੜੀ ਆਪਣੇ ਵੱਲ ਖਿੱਚੇ ਨਾ, ਉਹ ਸਦਾ ਚੰਗੀ ਨਹੀਂ ਹੁੰਦੀ। ਉਹ ਤੋਂ ਸਾਵਧਾਨ ਹੋ ਜਾਣਾ ਚਾਹੀਦਾ ਹੈ, ਉਹਨੂੰ ਚੰਗੀ ਤਰ੍ਹਾਂ ਪਰਖ ਲੈਣਾ ਚਾਹੀਦਾ ਪਹਿਲਾਂ। ਆਪਾਂ ਇਸ ਵਿਚਾਰ ਨੂੰ ਕੱਲ੍ਹ ਵੀ ਜਾਰੀ ਰੱਖਾਂਗੇ, ਇਸ ਭਾਗ ਨੂੰ ਕੱਲ੍ਹ ਵੀ ਜਾਰੀ ਰੱਖਾਂਗੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।